ਲਓ ਵੀ ਮਿੱਤਰੋ, ਕਈ ਵੀਰਾਂ ਦੇ ਫੋਨ ਆਉਂਦੇ ਹੁੰਦੇ ਆ ਵੀ ਘੱਟ ਰੇਟ ਦਾ ਟਰੈਕਟਰ ਚਾਹੀਦਾ, ਤੇ ਲੋ ਘੱਟ ਰੇਟ ਵਾਲਾ ਟਰੈਕਟਰ ਲੈ ਕੇ ਆਏ ਆ।
ਅੱਛਾ। ਅੱਛਾ।
ਟਰੈਕਟਰ ਮਾਡਲ ਵੀ ਉੱਚਾ ਹੈ ਤੇ ਰੇਟ ਬਹੁਤ ਘੱਟ ਹੈ।
ਤੇਰਾਂ ਹੈ। ਹੂੰ।
ਇਹਦੇ ਕੈਮਰਾ ਮਾਰ ਲਾ ਟਰੈਕਟਰ ਦੇ, ਪਾਵਰ ਸਟੀਅਰਿੰਗ ਦਾ ਟਰੈਕਟਰ ਹੈ, ਡਬਲ ਕਲੱਚ ਹੈ, ਟਾਇਰ ਵੀ ਚੰਗੇ ਆ, ਅੱਧੋਂ ਵੱਧ ਆ ਟਾਇਰ, ਅੱਧੇ ਹੀ ਮੰਨ ਲਾ ਤੂੰ।
ਅੱਛਾ। ਹੂੰ। ਅੱਛਾ। ਅੱਛਾ।
ਚੌਦਾਂ ਚੌਦਾਂ ਵਾਲੇ ਮਗਰਲੇ ਆ, ਮੂਹਰਲੇ ਛੇ ਪੰਜਾਹ ਵਾਲੇ ਆ।
ਛੇ ਪੰਜਾਹ ਲਏਗਾ, ਪੋਲੋ ਆ ਗਿਆ ਨਾ।
ਠੀਕ ਹੈ, ਪੂਰਾ ਸਾਫ ਸੁਥਰਾ ਟਰੈਕਟਰ ਹੈ। ਥੱਲਿਓਂ ਬਾਡੀ ਲਾਈਨ ਦਾ ਦੇਖ ਲਾ, ਕਿਤੋਂ ਵੀ ਕੋਈ ਵੀ ਖੋਟੇ ਪੈਸੇ ਦੀ ਕਮੀ ਨਹੀਂ ਟਰੈਕਟਰ ਦੇ ਵਿੱਚ।
ਅੱਛਾ। ਹੂੰ। ਬਿਲਕੁਲ।
ਡਬਲ ਕਲੱਚ ਚ ਆ ਗਿਆ, ਸਾਈਡ ਗੇਅਰ ਆ ਗਿਆ ਤੇ ਚੰਗੀਆਂ ਬ੍ਰੇਕਾਂ ਹੈ ਤੇ ਪਲੈਟਨਰੀ ਡਰਾਈਵ ਆ ਜਾ, ਮਗਰ ਆ ਜਾ ਇੱਧਰ।
ਹੂੰ। ਅੱਛਾ। ਕੀ ਆ ਗਿਆ?
ਪਲੈਟਨਰੀ ਡਰਾਈਵ ਮੋਟੇ ਟਿਊਬਾਂ ਵਾਲਾ।
ਅੱਛਾ ਅੱਛਾ।
ਆਹ ਦੇਖ ਮਗਰੋਂ ਆਪਸ਼ਨ, ਜਿਹੜੇ ਵੀਰ ਜਾਣਦੇ ਉਹਨਾਂ ਨੂੰ ਪਤਾ ਇਹਦੇ ਬਾਰੇ ਵੀ ਐਡਾ ਮਜ਼ਬੂਤ ਹੈ।
ਟਿਊਬਾਂ ਯਾਰ ਗੱਲ ਹਨਾ। ਹੂੰ, ਬਿਲਕੁਲ ਹਨਾ।
ਕਈ ਵਾਰੀ ਟਰੈਕਟਰ ਟੁੱਟਣ ਟੱਟਣ ਦੀ ਸ਼ਿਕਾਇਤ ਆਉਂਦੀ, ਇਹਦੇ ਨਹੀਂ ਆਉਂਦੀ, ਕੋਸ਼ਿਸ਼ ਕਰੀ ਜਾ,
ਇਹਦਾ ਜਿੱਥੇ ਮਰਜ਼ੀ ਚੱਕ ਚੱਕ ਮਾਰੀ ਚਲੋ ਹਨਾ।
ਚੱਕ ਚੱਕ ਮਾਰੀ ਆ, ਇਹਨੂੰ ਕੋਈ ਦਿੱਕਤ ਨਹੀਂ।
ਹੂੰ।
ਤੇ ਟਾਇਰ ਵੀ ਮਗਰਲੇ ਚੰਗੇ ਆ, ਕੰਪਨੀ ਦੇ ਮਗਰਲੇ ਅਲਾਇੰਸ ਦੇ ਆ ਤੇ ਮੂਹਰਲੇ ਪੋਲੋ ਦੇ ਆ।
ਹੂੰ। ਅਪੋਲੋ ਦੇ ਆ ਗਏ।
ਇਧਰੋਂ ਦੇਖ ਲਾ ਟਰੈਕਟਰ ਕਿਵੇਂ ਗੁੰਦਿਆ ਪਿਆ ਹੈਗਾ ਸਾਰਾ, ਪੂਰਾ ਪੂਰਾ ਚੰਗਾ ਟਰੈਕਟਰ ਹੈਗਾ।
ਹੂੰ। ਬੋਡੀ ਲਾਈਨ ਦਾ ਸੋਹਣਾ ਯਾਰ ਹਨਾ। ਬਾਕੀ ਕੁਲਵੀਰ ਰੰਗ ਪੇਂਟ ਤੋਂ ਵੀ ਦੇਖੀ ਬਚਿਆ ਹੋਇਆ ਟਰੈਕਟਰ ਹਨਾ ਜਮਾ ਏ।
ਨਾ ਨਾ ਰੰਗ ਹੋਇਆ ਨਹੀਂ ਕਿਤੇ ਵੀ, ਆਹ ਜਗ੍ਹਾ ਤੇ ਮਾੜਾ ਜਿਹਾ ਇੰਨੀ ਕੁ ਜਗ੍ਹਾ ਸੀਗੀ ਤੇ ਹੋਰ ਨਹੀਂ ਕਿਤੇ, ਸਾਰਾ ਓਰੀਜਨਲ ਟਰੈਕਟਰ ਹੈ।
ਹੂੰ। ਹੂੰ। ਅੱਛਾ। ਹੂੰ, ਬਾਕੀ ਆ ਲੈ ਆ ਪ੍ਰੂਫ ਹੀ ਪਏ ਨੇ ਇੱਥੇ ਹਨਾ।
ਹਾਂ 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 ਤੇ ਰੇਟ ਇੰਨਾ ਕਿਉਂ ਘੱਟ ਹੈ
ਕੀ ਕਾਰਨ ਹੈ ਇਹਦਾ?
ਇਹ ਤੂੰ ਮੈਨੂੰ ਪੁੱਛਿਆ ਨੀ ਗਾ। ਰੋਜ਼ ਤੋਂ ਕਈ ਵੀਰਾਂ ਦੇ ਫੋਨ ਆਉਂਦੇ ਹੁੰਦੇ ਯਾਰ, ਕਈ ਵਾਰੀ ਕਹਿ ਦਿੰਦੇ ਯਾਰ ਕੋਈ ਦੂਰ ਦੇ ਨੰਬਰ ਦਾ ਟਰੈਕਟਰ ਹੈ, ਇਹ ਆਂਧਰਾ ਦਾ ਨੰਬਰ ਹੈ ਟਰੈਕਟਰ, ਠੀਕ ਹੈ, ਇਸ ਕਰਕੇ ਇਹਦਾ ਰੇਟ ਤਾਂ ਘੱਟ ਹੈ।
ਅੱਛਾ। ਹੂੰ।
ਦੋ ਲੱਖ ਸੱਠ ਹਜ਼ਾਰ ਰੁਪਏ ਦਾ ਰੇਟ ਹੈ ਇਹਦਾ ਤੇ ਆਪਾਂ ਢਾਈ ਲੱਖ ਦਾ ਟਰੈਕਟਰ ਦੇ।
ਅੱਛਾ। ਹੂੰ। ਹੂੰ। ਅੱਛਾ।
ਤੇ ਹਾਂ, ਇਹ ਤਾਂ ਯਾਰ ਹੁਣ ਫਿਰ ਉਹਦੇ ਆਖਣ ਨੂੰ ਰੱਬ ਦਾ ਨਾਂ ਹੈਗਾ, ਠੀਕ ਹੈ।
ਰੱਬ ਦਾ ਨਾਂ। ਹੂੰ।
ਚੰਗਾ ਟਰੈਕਟਰ ਹੈ, ਆਪਣੇ ਦੱਸਣ ਤੇ ਹੀ ਪਤਾ ਲੱਗਦਾ ਵੀ ਇਹ ਬਾਹਰਲਾ ਨੰਬਰ ਟਰੈਕਟਰ ਹੈ, ਪਰ ਜੱਜ ਨਹੀਂ ਆਉਂਦਾ, ਤੈਨੂੰ ਵੀ ਨਹੀਂ ਪਤਾ ਲੱਗਿਆ, ਮੇਰੇ ਦੱਸੇ ਤੋਂ ਪਤਾ ਲੱਗਿਆ।
ਹੂੰ। ਹੂੰ। ਨਹੀਂ ਨਹੀਂ ਨਹੀਂ, ਮੈਂ ਤਾਂ ਹੋਰ ਕੰਨੀ ਨਿਗਾਹ ਮਾਰੀ ਜਾਂਦਾ ਸੀਗਾ।
ਹਾਂ, ਮੇਰੇ ਕੋਲ ਕਹਿੰਦੇ ਯਾਰ ਇੰਨਾ ਰੇਟ ਕਿਉਂ ਘੱਟ ਹੈ, ਇਸ ਕਰਕੇ ਰੇਟ ਘੱਟ ਹੈ।
ਨਹੀਂ, ਇਹ ਚ ਕੁਲਵੀਰ ਇੱਕ ਗੱਲ ਹੋਰ ਹੈ, ਮੈਂ ਬਾਹਰਲੇ ਟਰੈਕਟਰ ਕਾਫੀ ਦੇਖੇ ਐ, ਤੇ ਦੋ ਸਾਲ ਹੋ ਗਏ ਸੁੱਖ ਨਾਲ ਆਉਂਦੇ ਨੂੰ ਮੰਡੀ 'ਚ, ਹੋਰ ਆਸੇ ਪਾਸੇ ਵੀਡੀਓ 'ਚ ਦੇ ਦਿੰਦੇ ਨੇ, ਪਰ ਬਾਹਰਲਾ ਨੰਬਰ ਟਰੈਕਟਰ ਜ਼ਰੂਰ ਦੇਖਿਆ, ਪਰ ਇੰਨਾ ਸਾਫ਼ ਟਰੈਕਟਰ ਨਹੀਂ ਹਨਾ।
ਹਾਂ ਹਾਂ ਨਹੀਂ, ਆਪਾਂ ਪਹਿਲੀ ਵਾਰੀ ਟਰੈਕਟਰ ਲਿਆ, ਜਾਂ ਜਿਹੜਾ ਸਭ ਤੋਂ ਪਹਿਲਾਂ ਤੂੰ ਸਟਾਰਟ 'ਚ ਬੱਚੇ ਦੀ ਵੀਡੀਓ ਕਰੀ ਸੀ ਉਹ ਲਿਆ ਸੀਗਾ, ਉਹ ਵੀ ਚੰਗਾ ਲਿਆ ਸੀ।
ਲੈਤਾ ਵੀ ਸਾਫ਼ ਹੈ। ਹਾਂ, ਜਿਹਨੇ ਆਪਣੀ ਲਿਹਾਜ਼ ਪਵਾਈ ਸੀ।
ਨਹੀਂ ਮੈਨੂੰ ਇੰਨਾ ਸਾਫ਼ ਟਰੈਕਟਰ ਨਹੀਂ ਮਿਲਿਆ, ਇਹਨੂੰ ਵੇਖ ਕੇ ਰੂਹ ਖੁਸ਼ ਹੁੰਦੀ ਹੈ।
ਹਾਂ, ਨਹੀਂ ਤਾਂ ਬੜਾ ਬੁਰਾ ਹਾਲ ਜੇ ਹੁੰਦਾ ਹੈ।
ਠੀਕ ਹੈ, ਤੇ ਬਹੁਤ ਟੁੱਟੇ ਭੱਜੇ ਯਾਰ, ਕਿਸੇ ਪਾਸੋਂ ਰੰਗ ਦਾ ਕਲਮ ਪੇਂਟ ਵੀ ਹੈ ਨਹੀਂ, ਲੱਗੀ ਨਹੀਂ ਸਾਲੀ ਕਿਤੇ, ਬਹੁਤ ਸਾਫ਼ ਟਰੈਕਟਰ ਹੈਗਾ।
ਬਿਲਕੁਲ ਹਨਾ। ਹੂੰ। ਹੂੰ।
ਬਾਕੀ ਯਾਰ ਸਹੂਲਤ ਵੇਖ ਲੈ, ਪਾਵਰ ਸਟੀਅਰਿੰਗ, ਡਬਲ ਕਲੱਚ ਤੇ ਸਾਰੀਆਂ ਸਹੂਲਤਾਂ ਹੀ ਆ ਗਈਆਂ ਤੇ ਪੰਜਾਹ ਪਲੱਸ ਐਚ ਪੀ ਦਾ ਟਰੈਕਟਰ ਤੇ ਇੰਨੇ ਘੱਟ ਰੇਟ 'ਚ, ਇਹ ਵੀ ਨਾ ਤੋਹਫਾ ਹੈ।
ਹੂੰ। ਹੂੰ। ਹੂੰ।
ਬਹੁਤ ਵੀਰਾਂ ਦੇ ਫੋਨ ਆਉਂਦੇ ਸੀ, ਆਪਾਂ ਤਾਂ ਕਰਕੇ ਮੈਂ ਕਿਹਾ ਸ਼ੁਰੂਆਤ ਕਰਕੇ ਬਹਿਣੇ ਯਾਰ ਆਪਾਂ ਲਿਆਈਏ, ਠੀਕ ਹੈ।
ਹੂੰ।
ਹੁਣ ਲਿਆਂਦਾ, ਜੇ ਕਿਸੇ ਵੀਰ ਨੇ ਲੈਣਾ ਤੇ ਆਪਣੇ ਨਾਲ ਸਕਰੀਨ ਉੱਪਰ ਚੱਲ ਰਹੇ ਨੰਬਰ ਤੇ ਕੰਟੈਕਟ ਕਰ ਲਿਓ।
ਹੂੰ।
ਧੰਨਵਾਦ।
ਤੇ ਇਦੋਂ ਅੱਗੇ
ਇਦੋਂ ਅੱਗੇ ਚੱਲ ਅੱਗੇ ਆ ਇੱਕ ਸਵਰਾਜ ਹੋਰ ਦਿਖਾ ਦਿੰਦੇ ਹਾਂ।
ਇਹ ਵੀ ਪਾ ਦੇ ਯਾਰ।
ਇਹਦੇ ਤਾਂ ਜਿੰਨੇ ਗੁਣ ਗਿਣੀ ਚੱਲ ਗਏ ਥੋੜੇ ਥੋੜੇ ਹੈਗੇ।
ਸਾਰਾ ਕੁਝ ਨਾਲ ਦਾ ਹੀ ਹੈ ਇਹਦੇ।
ਰਾਤ ਰਾਤ ਮੁੱਕ ਜੂ ਕਹਿੰਦੇ, ਬਾਤ ਨਹੀਂ ਮੁੱਕਣੀ ਹੈ।
ਬਾਤ ਨਹੀਂ ਮੁੱਕਣੀ, ਜਿੰਨੇ ਮਰਜੀ ਗੋਣੀ ਗੋਣਾ ਉੱਗਣ ਦਾ ਇਹਦੇ ਚ ਹੈ ਹੀ ਨਹੀਂ।
ਬਿਲਕੁਲ ਹੈ ਨਾ।
ਥ੍ਰੀ ਸਪੀਡ ਆ ਗਿਆ, ਟੌਪ ਮਾਡਲ ਹੈ, ਸੋਲਾਂ ਦੇ ਟਾਇਰਾਂ 'ਚ ਹੈ, ਅੱਠ ਸੌ ਤੇ ਅੱਸੀ ਕੁ ਘੰਟੇ ਚੱਲਿਆ ਸਾਰਾ ਕੋਲੀ।
ਹੂੰ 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 ਕੋਲੀ।
ਕੋਲੀ ਹਾਂ, ਭਲਾ ਮੀਟਰ ਦਿਖਾ ਵੀ ਸਕਦੇ ਆਪਾਂ।
ਅੱਛਾ।
ਤੇ ਕੋਈ ਗੁੰਦਿਆ ਪਿਆ ਚਾਰ ਸਪੇਰੇ ਤੋਂ, ਜ਼ਿਮੀਂਦਾਰਾ ਟਰੈਕਟਰ ਹੈ, ਹਰਿਆਣਾ ਨੰਬਰ ਹੈ, ਸਰਸੇ ਦਾ ਪਹਿਲੀ ਪਾਰਟੀ ਦਾ ਟਰੈਕਟਰ ਹੈ।
ਹੂੰ ਅੱਛਾ।
ਤੇ ਬੈਟਰੀਆਂ ਲੈ ਕੇ ਭਾਲਣ ਵਾਲੀ ਗੱਲ ਹੈ।
ਅੱਠ ਸੌ।
ਤੇ ਜੇ ਹੁਣ ਜਦੋਂ ਤੂੰ ਇਹਦੇ ਕੈਮਰਾ ਮਾਰੇਗਾ ਉਹਦੇ ਮੀਟਰ ਤੇ ਲਿਆ ਕੇ ਉਹਦੇ ਆਪਣੇ ਸ਼ੀਸ਼ੇ ਤੇ, ਤੇ ਉਦੋਂ ਹੋਰ ਵੀ ਬਾਕਮਾਲ ਗੱਲ ਹੋ।
ਅੱਛਾ।
ਦੋ ਹਜ਼ਾਰ ਤੇ ਇੱਕੀ ਮਾਡਲ ਹੈ, ਇੱਧਰ ਲਿਆਈ ਮਾੜਾ ਜਿਹਾ।
ਹੂੰ ਲਿਆਉਣਾ ਲਿਆਉਣੇ।
ਹਾਂ, ਰੇਟ ਤੇ ਕੈਮਰਾ
ਸੱਤ ਲੱਖ ਪੰਜ ਹਜ਼ਾਰ।
ਸੱਤ ਲੱਖ ਪੰਜ ਹਜ਼ਾਰ।
ਉਹ ਸੱਤ ਪੰਜਾਹ ਲਿਖਿਆ ਹੁੰਦਾ।
ਜੱਜ ਆਉਂਦੇ ਆਮ ਸੱਤ ਪੰਜਾਹ, ਇੰਨੇ ਦਾ ਤਾਂ ਕੋਈ ਦਿੰਦਾ ਵੀ ਨਹੀਂ ਯਾਰ, ਗੱਲ ਮੁਕਾ।
ਹਾਂ ਹਾਂ,
ਇੰਨੇ ਰੁਪਈਆਂ ਦਾ ਟਰੈਕਟਰ ਕੋਈ ਦਿੰਦਾ ਨਹੀਂ ਸਾਰੀ ਮੰਡੀ 'ਚ, ਆਪਾਂ ਦਾਅਵਾ ਫਸਟ ਪਾਰਟੀ ਟਰੈਕਟਰ ਹੈ, ਠੀਕ ਹੈ।
ਦਿੰਦਾ। ਹਾਂ, ਬਿਲਕੁਲ।
ਤੇ ਗੋਣੀ ਗੁਣ ਹੈ ਇਹਦਾ ਤਾਂ ਫਿਰ ਫਕਾਰੇ ਤੇ ਚੱਲਦਾ ਕੰਮ, ਇਹਦੇ 'ਚ ਤਾਂ ਗੋਣੀ ਗੁਣ ਹੈਗੇ ਆ, ਔਗਣ ਤਾਂ ਇਹਦੇ 'ਚ ਕੋਈ ਹੈ ਹੀ ਨਹੀਂਗਾ।
ਹੂੰ
ਤੇ ਇਹ ਟਰੈਕਟਰ ਆਪਾਂ ਇਹਦੇ 'ਚ ਵੀ ਡਿਸਕਾਊਂਟ ਕਰਾਂਗੇ ਢਿੱਲੋਂ।
ਹੂੰ ਹਜੇ ਹੈ- ਹੈਗੀ ਹੈ।
ਹਾਂ ਹਾਂ, ਪੂਰੀ ਗੁੰਜਾਇਸ਼ ਇਹ ਨਹੀਂ ਅਗਲਾ ਕਹਿੰਦਾ ਯਾਰ ਪਹਿਲਾਂ ਰੇਟ ਵੱਧ ਲਿਖ ਲੈਂਦੇ ਆ ਤੇ ਫੇਰ ਮਗਰੋਂ ਘੱਟ ਦਿੰਦੇ ਆ।
ਹੂੰ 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 ਅੱਛਾ।
ਆਪਾਂ ਲਿਖਿਆ ਵੀ ਘੱਟ ਹੈ ਤੇ ਫੇਰ ਵੀ ਆਪਾਂ ਇਹਦੇ ਚੋਂ ਹੋਰ ਘੱਟ ਕਰਾਂਗੇ।
ਹੂੰ
ਆਪਾਂ ਛੇ ਲੱਖ ਤੇ ਨੱਬੇ ਹਜ਼ਾਰ ਦਾ ਟਰੈਕਟਰ ਦੇਵਾਂਗੇ।
ਹੈਲੋ।
ਜੇ ਕਿਸੇ ਵੀਰ ਨੇ ਲੈਣਾ ਤੇ ਸਕਰੀਨ ਉੱਪਰ ਨੰਬਰ ਚੱਲੀ ਜਾਂਦਾ, ਆਪਣੇ ਨਾਲ ਕੰਟੈਕਟ ਕਰ ਲਿਓ।
ਨਾ, ਕਿਵੇਂ ਸੀ?
ਵੀਡੀਓ ਕਿਹੋ ਜਿਹੀ ਲੱਗੀ
ਦੇਖੋ ਕਿਵੇਂ ਸੀ ਦੱਸ।
ਲਾਈਕ ਜ਼ਰੂਰ ਕਰਿਓ, ਜੇ ਵੀਡੀਓ ਵਧੀਆ ਲੱਗੀ ਤੇ ਪੇਜ ਨੂੰ ਫੋਲੋ ਕਰ ਲਿਓ। ਬਹੁਤ ਬਹੁਤ ਧੰਨਵਾਦ।
ਮੂੰਗੀ ਦਾਲ ਟਮਾਟਰ ਹੁਣ ਅੱਜ ਵਾਸਤੇ ਨਹੀਂ ਫਿਰ ਪਹੁੰਚੇ ਨੇ ਲੈ ਕੇ।
ਉਹ ਕੱਟ ਨਹੀਂ ਨਹੀਂ, ਇਹ ਦੋ ਦੋ ਹੀ ਬਣਾਵਾਂਗੇ।